ਉਹ ਹਜੇ ਆਮ ਆਦਮੀ ਪਾਰਟੀ ਨੂੰ ਦੋ ਸਾਲ ਹੋਏ ਆ ਤੇ ਦੋ ਸਾਲਾਂ ਦੇ ਵਿੱਚ ਭਗਵੰਤ ਮਾਨ ਕੀ ਕਰ ਦੇਵੇ? ਜਿਹੜੀ ਸਰਕਾਰ ਆਈ ਆ, ਉਹ ਸਰਕਾਰ ਨੇ ਜਿਹੜਾ ਕਹਿ ਲੋ ਖਜ਼ਾਨੇ ਦੀ ਮਾਂ ਭੈਣ ਇੱਕ ਕੀਤੀ ਆ। ਤੇ ਇਸ ਟਾਈਮ ਸਿਰਫ ਭਗਵੰਤ ਮਾਨ ਨੂੰ ਤਾਂ ਹੋਏ ਦੋ ਸਾਲ ਆ, ਇਹਨੂੰ ਤਿੰਨ ਸਾਲ ਹੋ ਤਾਂ ਲੈਣ ਦਿਓ, ਇਹਨੂੰ ਕੋਈ ਸਵਾਰ ਤਾਂ ਲੈਣ ਦਿਓ। ਕੋਈ ਸਵਾਰਨ ਨਹੀਂ ਦਿੰਦੇ। ਇਹ ਮੈਂ ਨਹੀਂ ਆਂਹਦਾ ਹੁੰਦਾ, ਇਹ ਕੁਝ ਆਮ ਆਦਮੀ ਪਾਰਟੀ ਦੇ ਵਰਕਰ ਆਂਹਦੇ ਹੁੰਦੇ ਆ। ਤੇ ਜਿਹੜੀ ਆ ਹੁਣ ਖਜ਼ਾਨੇ ਦੀ ਮਾਂ ਭੈਣ ਇਹਨੇ ਕਰਨੀ ਆ, ਉਹ ਦੱਸੋ ਕੌਣ ਹਰਜਾਨਾ ਭਰੂਗਾ? ਇਸ ਟਾਈਮ ਐਮਪੀ ਦੀਆਂ ਚੋਣਾਂ ਆ ਗਈਆਂ। ਕਾਹਦੀਆਂ ਆਈਆਂ? ਐਮਪੀ ਦੀਆਂ ਚੋਣਾਂ ਆ ਗਈਆਂ। ਤੇ ਇਹਨੇ ਚਾਰ ਆਪਦੇ ਮੰਤਰੀ ਠੱਲਤੇ ਆ। ਚਾਰ ਕਹਿੰਦੇ ਮੰਤਰੀ ਜਿਹੜੇ ਠੱਲੇ ਆ, ਉਹ ਪਹਿਲਾਂ ਐਮਐਲਏ ਬਣੇ ਆ ਤੇ ਉਹ ਮੰਤਰੀ ਵੀ ਇਹਨਾਂ ਨੇ ਬਣਾਏ ਆ। ਹੁਣ ਇਹਨਾਂ ਨੂੰ ਕੀ ਲੋਕ ਸਭਾ ਲੜਾਉਣ ਵਾਸਤੇ ਤੁਹਾਡੇ ਸਾਰੇ ਵਰਕਰ ਮਰ ਗਏ ਆ? ਜੇ ਕਰ ਕਿਉਂ ਪੰਜਾਬ ਵਾਲੇ ਦੂਜੇ ਆ ਨਹੀਂ ਸਕਦੇ ਸੀ? ਹੁਣ ਲੋਕ ਕਹਿਣਗੇ ਯਾਰ ਇਹ ਗੱਲ ਤੇ ਕੀ ਬੋਲਣਾ ਹੋਇਆ, ਪੂਰਾ ਬੋਲਣਾ ਹੋਇਆ, ਤੇ ਇਹ ਗੱਲ ਦਾ ਖੇ ਖਜ਼ਾਨੇ ਤੇ ਕੀ ਭਾਰ ਪੈਣਾ, ਪੂਰਾ ਪੈਣਾ। ਹੁਣ ਇਸ ਟਾਈਮ ਇਹ ਇਹ ਕੰਮ ਕਰਨ ਕਿ ਜਿਹੜਾ ਹੁਣ ਇਹਨਾਂ ਨੇ ਐਮਪੀ ਠਾਉਣੇ ਸੀ, ਉਹ ਕੋਈ ਹੋਰ ਠਾ ਦਿੰਦੇ। ਹੁਣ ਜੇਕਰ ਉਹ ਚਾਰ ਜਿੱਤਦੇ ਆ, ਪਹਿਲਾ ਨੰਬਰ ਤਾਂ ਵੀ ਚਲੋ ਇਸ ਟਾਈਮ ਤਾਂ ਹਾਰ ਇਹਨਾਂ ਦੇ ਗਲ 'ਚ ਪੈਣੇ ਹੀ ਪੈਣੇ ਆ ਹਾਰ ਵਾਲੇ। ਹੁਣ ਜਿਹੜਾ ਕਹ ਲਓ ਜੇਕਰ ਉਹ ਚਾਰ ਮੰਤਰੀ ਐਮਪੀ ਜਿੱਤਦੇ ਆ ਤੇ ਜੇਕਰ ਉਹ ਐਮਪੀ ਜਿੱਤ ਗਏ, ਫਿਰ ਚਾਰ ਜਿਹੜੇ ਮੰਤਰੀ ਬਣੇ ਆ ਉਹਨਾਂ ਹਲਕਿਆਂ ਤੋਂ ਅਸਤੀਫਾ ਦੇਣਾ ਪਊਗਾ। ਫਿਰ ਜਿਮਨੀਆਂ ਚੋਣਾਂ ਹੋਣਗੀਆਂ ਚਾਰ, ਤੇ ਫਿਰ ਚਾਰ ਐਮਐਲਏ, ਉਹ ਫਿਰ ਪ੍ਰਚਾਰ ਚੱਲੂਗਾ, ਫਿਰ ਚੋਣ ਜਾਬਤਾ ਲੱਗੂਗੀ, ਫਿਰ ਉੱਥੇ ਖਰਚਾ ਹੋਊਗਾ, ਫਿਰ ਕਰੋੜਾਂ ਰੁਪਈਆ ਖਰਚਾ ਹੋਊਗਾ ਆਮ ਆਦਮੀ ਪਾਰਟੀ ਦਾ ਵੀ ਤੇ ਦੂਜੀਆਂ ਪਾਰਟੀਆਂ ਦਾ ਵੀ। ਫਿਰ ਪੰਜਾਬ ਦੇ ਲੋਕ ਖੱਜਲ ਖਰਾਬ ਹੋਣਗੇ। ਤੇ ਯਾਰ ਤੁਸੀਂ ਉਹ ਚਾਰ ਐਮਐਲਏ ਜਿਹੜੀ ਵੀ ਪਾਰਟੀ ਦੇ ਜਿੱਤਦੇ ਆ, ਫਿਰ ਉਹ ਚਾਰ ਐਮਐਲਏ ਹੋਰ ਬਣਨਗੇ ਤੇ ਪੰਜਾਬ ਦੇ ਲੋਕ ਪਹਿਲਾਂ ਇਹਨਾਂ ਨੂੰ ਪੈਨਸ਼ਨ ਦੇਣ ਜਾਂ ਮਤਲਬ ਉਧਰੋਂ ਐਮਪੀ ਬਣਾਉਣਗੇ, ਫਿਰ ਉਹ ਚਾਰ ਐਮਐਲਏ ਬਣਾ ਕੇ ਸਾਡੇ ਸਿਰ ਤੇ ਫਿਰ ਤੁਸੀਂ ਨਵੇਂ ਕਰਜ਼ਾ ਚੜਾਉਣ ਵਾਸਤੇ ਢਾਈ ਤਿੰਨ ਲੱਖ ਰੁਪਏ 'ਚ ਇੱਕ ਐਮਐਲਏ ਪਵੇ ਤਾਂ ਜਿਹੜਾ ਕਹਿ ਲਓ ਤਿੰਨ ਤੇ ਤਿੰਨ ਛੇ, ਬਾਰਾਂ ਲੱਖ ਰੁਪਈਆ ਮਹੀਨੇ ਦਾ ਫਿਰ ਨਵਿਆਂ ਨੂੰ ਫਿਰ ਤੁਸੀਂ ਚੜਾਉਂਗੇ। ਆਹ ਕਰਜ਼ਾ ਨਹੀਂ ਤੇ ਆਹ ਹੋਰ ਕੀ ਆ ਜਿਹੜੇ ਤੁਸੀਂ ਨਵੇਂ ਬਣਾ ਰਹੇ ਆ? ਆ ਜਿਹੜੇ ਹੁਣ ਇਸ ਟਾਈਮ ਤੁਸੀਂ ਦੂਜਾ ਠੱਲਿਆ ਕਰਮਜੀਤ ਅਨਮੋਲ, ਉਹ ਵੀ ਚਲੋ ਤੁਸੀਂ ਕਮੇਡੀਅਨ ਦੇਤਾ ਫਰੀਦਕੋਟ ਦੇ ਲੋਕਾਂ ਨੂੰ। ਤੇ ਜੇ ਉਹ ਲੋਕਾਂ ਨੂੰ ਕਮੇਡੀਅਨ ਨਹੀਂ ਚਾਹੀਦਾ, ਸੱਤਰ ਪਝੱਤਰ ਸਾਲ ਹੋ ਗਏ ਆ, ਦੇਸ਼ ਨੇ ਤਰੱਕੀ ਕਿਉਂ ਨਹੀਂ ਕੀਤੀ? ਤਾਂ ਨਹੀਂ ਕੀਤੀ ਕਿਉਂਕਿ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਕਮੇਡੀਅਨ, ਕਲਾਕਾਰ, ਐਕਟਰਾਂ ਨੂੰ ਲੋਕ ਜਿਤਾਉਂਦੇ ਰਹੇ ਆ, ਜਿਹਦੇ ਕਾਰਨ ਲੋਕਾਂ ਦਾ ਭਲਾ ਨਹੀਂ ਹੋਇਆ। ਤੇ ਹੁਣ ਭਗਵੰਤ ਮਾਨ ਸਿਆਂ ਆ ਕਰਜ਼ੇ ਤੇ ਨਵਾਂ ਬੋਝ ਪੈਣਾ। ਕੀ ਗੱਲ, ਮੈਂ ਅੱਜ ਫਿਰੋਜ਼ਪੁਰ ਦੀ ਗੱਲ ਕਰਾਂ, ਫਿਰੋਜ਼ਪੁਰ ਦੇ ਵਿੱਚੋਂ ਲਗਭਗ ਪੰਜ ਛੇ ਬੰਦੇ ਜਿਹੜੇ ਤੁਹਾਡੀ ਪਾਰਟੀ ਦੇ ਵਿੱਚੋਂ ਆਪਦੇ ਆਪ ਨੂੰ ਦਾਅਵੇਦਾਰ ਮੰਨੀ ਬੈਠੇ ਆ। ਉਸੇ ਤਰ੍ਹਾਂ ਫਰੀਦਕੋਟ ਦੇ ਵਿੱਚੋਂ ਵੀ ਕਈ ਲੋਕ ਆਪਦੇ ਆਪ ਨੂੰ ਦਾਅਵੇਦਾਰ ਮੰਨਦੇ ਹੋਣਗੇ। ਹੋਰ ਕਿਹੜਾ ਸੀ ਮੁੰਡਾ, ਅਰਸ਼ ਉਮਰੀਆਣੇ ਵਾਲਾ, ਉਹ ਜਿਹੜਾ ਸਾਈਕਲ ਵਾਲਾ ਸੀ, ਉਹ ਜਦੋਂ ਨਵਾਂ ਨਵਾਂ ਪਾਰਟੀ ਦੇ ਵਿੱਚ ਗਿਆ ਸੀ, ਮੈਂ ਉਹਨੂੰ ਉਦੋਂ ਕਿਹਾ ਸੀ, ਮੈਂ ਕਿਹਾ ਭਲਿਆ ਮਾਨਸਾ, ਤੈਨੂੰ ਇਹਨਾਂ ਨੇ ਐਮਐਲਏ ਦੀ ਟਿਕਟ ਨਹੀਂ ਦੇਣੀ, ਤੇ ਉਹ ਮਲੋਟ ਤੇ ਪੈਸਾ ਖਰਚਦਾ ਰਿਹਾ। ਜਦੋਂ ਮਲੋਟੋਂ ਨਹੀਂ ਜਿੱਤਿਆ, ਫਿਰ ਉਹਨੂੰ ਐ ਸੀ ਕਿਤੇ ਮੈਨੂੰ ਫਿਰੋਜ਼ ਫਰੀਦਕੋਟ ਤੋਂ ਐਮਪੀ ਦੀ ਟਿਕਟ ਮਿਲ ਜੂਗੀ, ਪਰ ਉਹਨੂੰ ਉੱਥੋਂ ਵੀ ਨਹੀਂ ਮਿਲੀ। ਇਹਨੂੰ ਕੀ ਪਤਾ ਸੀ ਕਿ ਇਹ ਗੇਮ ਪੈਸੇ ਵਾਲਿਆਂ ਦੀ ਆ। ਤੇ ਜੇਕਰ ਭਰਾਵਾ ਉਦੋਂ ਤੂੰ ਆਜ਼ਾਦ ਹੀ ਰਹਿੰਦਾ ਤੇ ਅੱਜ ਹੋ ਸਕਦਾ ਤੇਰੇ ਪੱਲੇ ਕੁਛ ਪੈਂਦਾ, ਤੇਰੇ ਨਾਲ ਲੋਕ ਖੜਦੇ। ਹੁਣ ਇਸ ਟਾਈਮ ਅਰਸ਼ ਉਮਰੀਆਣੇ ਦਾ ਵੀ ਕੰਮ ਇਹ ਹੋ ਗਿਆ, ਅਸੀਂ ਪੱਲੀਆਂ ਵਿਛਾਉਂਦੇ ਰਹਿ ਗਏ ਝਾੜ ਕੇ ਤੇ ਬਾਬਾ ਜੀ ਗਵਾਂਢੋਂ ਮੁੜ ਗਏ। ਹੁਣ ਇਹ ਮੈਂ ਗੱਲ ਇਹ ਕਹੂੰਗਾ ਕਿ ਫਰੀਦਕੋਟ ਦੇ ਵਿੱਚੋਂ ਵੀ ਕਈ ਦਾਅਵੇਦਾਰ ਹੋਣਗੇ, ਤੇ ਜਿਹੜੇ ਜਿਵੇਂ ਉਸੇ ਤਰ੍ਹਾਂ ਜੇਕਰ ਫਰੀਦਕੋਟ ਤੋਂ ਦਾਅਵੇਦਾਰ ਸੀ ਤੇ ਜਿੰਨਾ ਤੁਸੀਂ ਉਹ ਚਾਰ ਮੰਤਰੀਆਂ ਨੂੰ ਟਿਕਟਾਂ ਦਿਓਗੇ, ਐਲਾਨੇ ਆ ਤੁਸੀਂ, ਉੱਥੋਂ ਵੀ ਕਈ ਦਾਅਵੇਦਾਰ ਹੋਣਗੇ। ਹਲੇ ਵੀ ਫੈਸਲਾ ਆਪਦੀ ਝੋਲੀ ਦੇ ਵਿੱਚ ਪਾ ਲਾ। ਕੀ ਗੱਲ, ਤੁਹਾਨੂੰ ਚਾਰ ਬੰਦੇ ਨਹੀਂ ਲੱਭੇ ਟਿਕਟ ਦੇਣ ਵਾਸਤੇ? ਇੰਨੇ ਹੀ ਤੁਹਾਡੇ ਮਾੜੇ ਹਾਲਾਤ ਹੋ ਗਏ। ਤੂੰ ਤਾਂ ਬਾਦਲਾਂ ਨੂੰ ਆਂਹਦਾ ਹੁੰਦਾ ਸੀ ਕਿ ਭਾਈ ਬਾਹਰ ਭੇੜ ਲੋ ਜੇ, ਸੰਨ ਜਿਹੜਾ ਬਚਦਾ ਆ ਉਹਦੇ 'ਚ ਆਟਾ ਪਸਾ ਦੋ ਜੇ, ਤੇ ਉਹਨਾਂ ਨੂੰ ਟਿਕਟ ਦੇਣ ਵਾਸਤੇ ਕਿਤੇ ਬਾਹਰ ਗੇਟ ਥਾਣੀ ਨਾ ਸਿੱਟ ਜਾਣ। ਤੇ ਹੁਣ ਉਹ ਗੇਟ ਵੀ ਲੋਕਾਂ ਨੇ ਭੇੜ ਲਏ ਸੀ ਤੁਹਾਡੀ ਪਾਰਟੀ ਵਾਲਿਆਂ ਨੇ, ਤੇ ਆਟਾ ਵੀ ਅੜੋਂਗ ਲਿਆ ਸੀ। ਜਿਹੜਾ ਮਾੜਾ ਮੋਟਾ ਲੋਕਾਂ ਦੇ ਗੇਟ ਬਚੇ ਸੀ ਅੰਦਰ ਵਾਲੇ, ਉਹ ਸੀਮੈਂਟਾਂ 'ਚ ਕੰਧਾਂ ਕੱਢ ਲੰਘਾਉਣੀਆਂ, ਤੇ ਤੇਰੇ ਕੋਲ ਬੰਦਾ ਨਹੀਂ ਬਚਿਆ ਟਿਕਟ ਸਿੱਟਣ ਵਾਸਤੇ। ਤੇ ਟਿਕਟ ਕਿੰਨਾਂ ਨੂੰ ਦੇਤੀ? ਆਪਦੇ ਮੰਤਰੀਆਂ ਨੂੰ। ਤੇ ਉਹ ਮੰਤਰੀਆਂ ਨੂੰ ਟਿਕਟ ਦੇ ਕੇ, ਐਸੀ ਗੱਲ ਨਹੀਂ ਕਿ ਤੁਹਾਡੇ ਕੋਲ ਬੰਦੇ ਨਹੀਂ ਹੋਣੇ, ਉਹ ਤੁਹਾਡੀ ਕਮੇਡੀ ਸੀ। ਉਦੋਂ ਅਕਾਲੀ ਦਲ ਕੋਲ ਵੀ ਬੰਦੇ ਬਥੇਰੇ ਸੀ ਤੇ ਬੰਦੇ ਅੱਜ ਤੁਹਾਡੇ ਕੋਲ ਵੀ ਬਥੇਰੇ ਆ ਟਿਕਟਾਂ ਵਾਸਤੇ। ਹੁਣ ਜੇਕਰ ਉਹੀ ਟਿਕਟਾਂ ਤੁਸੀਂ ਉਹ ਚਾਰ ਜਿਹੜੇ ਚਾਰ ਚਾਰ ਦਾਅਵੇਦਾਰ ਬਣੇ ਪਏ ਇੱਕ ਲੋਕ ਸਭਾ ਚੋਂ, ਉਹਨਾਂ ਚੋਂ ਕਿਸੇ ਇੱਕ ਇੱਕ ਨੂੰ ਦੇ ਦਿੰਦੇ ਤਾਂ ਜਿਹੜਾ ਕਹਿ ਲਓ, ਤੇ ਆ ਸਾਡੇ ਸਿਰ ਆ ਜਿਹੜਾ ਕੋਈ ਨਵਾਂ ਪਹਾੜ ਡਿੱਗਣਾ, ਜਿਮਨੀ ਚੋਣ ਹੋਊਗੀ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਜਿਮਨੀ ਚੋਣ ਹੋਊਗੀ ਪੰਜਾਬ ਦੇ ਵਿੱਚ ਵੀ ਚਾਰ ਸੀਟਾਂ ਤੇ ਐਮਐਲਏ ਦੀ ਜਿਮਨੀ ਚੋਣ, ਫਿਰ ਉੱਥੇ ਇਲੈਕਸ਼ਨ ਹੋਣਗੇ। ਇਹ ਇਲੈਕਸ਼ਨ ਲੜੋਗੇ ਤੇ ਬੋਝ ਪੰਜਾਬ ਤੇ ਪੈਣਾ, ਤੇ ਇਹਦੇ ਨਾਲ ਖਜ਼ਾਨੇ ਖਾਲੀ ਹੋਏ ਆ। ਹੋਰ ਖਜ਼ਾਨੇ ਖਾਲੀ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਲੋਕਾਂ ਨੇ ਨਹੀਂ ਕੀਤੇ ਸੀ, ਤੇਰੇ ਵਰਗੀ ਸੋਚ ਨੇ ਕੀਤੇ ਸੀ। ਤੇ ਭਗਵੰਤ ਮਾਨ ਸਿਆਂ, ਅੱਜ ਅੱਜ ਫੈਸਲਾ ਵਾਪਸ ਲੈ। ਇਹ ਫੈਸਲਾ ਵਾਪਸ ਲੈਣ ਵਾਲਾ, ਜਿਹੜੇ ਚਾਰ ਮੰਤਰੀ ਮੌਜੂਦਾ ਮੰਤਰੀ ਆ, ਜਿੱਤੇ ਹੋਏ ਐਮਐਲਏ, ਉਹਨਾਂ ਨੂੰ ਟਿਕਟਾਂ ਦੇਤੀਆਂ। ਕੀ ਗੱਲ ਬਾਈ, ਇੱਕ ਸਟੇਟ ਦੇ ਵਿੱਚ ਉਹਨਾਂ ਨੇ ਪਹਿਲਾਂ ਕੀ ਕਰਤਾ ਤੇ ਉਹ ਹਲਕਾ ਉੱਥੇ ਲੋਕ ਸਭਾ 'ਚ ਕੀ ਕਰਨਗੇ? ਮੇਨ ਗੱਲ ਇਹ ਨਹੀਂ ਗੀ, ਮੇਨ ਗੱਲ ਇਹ ਆ ਕਿ ਚਾਰ ਬੰਦੇ ਆਪਦੇ ਕੋਈ ਹੋਰ ਲਾ। ਜਿਹੜੇ ਬੰਦਿਆਂ ਨੂੰ ਟਿਕਟਾਂ ਦੇ ਚੁੱਕਿਆ, ਫਿਰ ਕੱਲ ਨੂੰ ਉਹ ਜਿੱਤ ਗਏ, ਰੱਬ ਨਾ ਕਰੇ, ਜੇਕਰ ਜਿੱਤ ਗਏ ਤਾਂ ਫਿਰ ਉਹ ਚਾਰ ਐਮਐਲਏ ਹੋਰ ਆਉਣਗੇ ਤੇ ਸਾਡੇ ਸਿਰ ਤੇ ਕਰਜ਼ਾ ਚੜਾਉਣਗੇ। ਸਾਡੇ ਸਿਰ ਤੇ ਕਰਜ਼ਾ ਨਾ ਚੜਾ, ਇਹਦੇ ਨਾਲ ਖਜ਼ਾਨੇ ਦੀ ਮਾਂ ਭੈਣ ਇੱਕ ਹੁੰਦੀ ਆ ਤੇ ਉਹ ਭਰਨੀ ਸਾਨੂੰ ਪੈਂਦੀ ਆ। ਸਾਡੇ ਸਾਨੂੰ ਵੀ ਜਾਮਾ ਇੱਕ ਵਾਰੀ ਮਿਲਦਾ ਤੇ ਜਾਮਾ ਤੁਹਾਨੂੰ ਵੀ ਇੱਕ ਵਾਰੀ ਮਿਲਦਾ। ਇਸ ਕਰਕੇ ਭਗਵੰਤ ਸਿਆਂ, ਮੇਰੀ ਬੇਨਤੀ ਆ ਤੇਰੇ ਅੱਗੇ ਕਿ ਸਾਡੇ ਮਾਵਾਂ, ਉਹਨਾਂ ਦੇ ਵੀ ਕੰਨ ਤਰਸਦੇ ਆ, ਜਿਹੜੇ ਕਹਿ ਲਓ ਵੀ ਕੁਝ ਕੰਨਾਂ 'ਚ ਪਾਇਆ ਹੋਵੇ, ਨੱਕ ਵੀ ਤਰਸਦਾ। ਉਹਨਾਂ ਨੇ ਪਿਓ ਦੇ ਘਰੇ ਵੀ ਗਰੀਬੀ ਤੇ ਇੱਥੇ ਸਹੁਰਿਆਂ ਦੇ ਘਰੇ ਵੀ ਗਰੀਬੀ। ਪੁੱਤ ਜਵਾਨ ਹੋਏ ਆ, ਪੁੱਤ ਪੜ੍ਹੇ ਲਿਖੇ ਆ, ਉਹਨੇ ਔਖੇ ਹੋ ਹੋ ਕੇ ਪੜ੍ਹਾਏ ਆ, ਪਰ ਪੁੱਤ ਪੜ੍ਹ ਲਿਖ ਗਏ, ਅੱਜ ਪੁੱਤ ਵੀ ਖੇਤਾਂ 'ਚ ਦਿਹਾੜੀਆਂ ਕਰਦੇ ਆ ਤੇ ਪੁੱਤ ਵਿਆਹ ਕਰਾਉਣ ਜੋਗਰੇ ਨਹੀਂ, ਕਿਉਂਕਿ ਅਗਲਾ ਕਹਿੰਦਾ ਬਗਾਨੀ ਧੀ ਨੂੰ ਕੱਲ ਨੂੰ ਖਵਾਵਾਂਗੇ ਕੀ? ਤੇ ਮਾਂ ਉਹ ਅੱਜ ਵੀ ਦੁਖੀ ਆ, ਜਿਹੜੀ ਜੰਮਦੀ ਦੁਖੀ, ਪਿਓ ਦੇ ਘਰੇ ਦੁਖੀ, ਸਹੁਰਿਆਂ ਦੇ ਘਰੇ ਦੁਖੀ, ਫਿਰ ਬੰਦੇ ਦੇ ਘਰੇ ਗਰੀਬੀ, ਉਹਦੇ ਘਰੇ ਦੁਖੀ। ਉਹ ਮੈਂ ਗੱਲ ਵਿੱਚ ਆ ਗਈ। ਹੁਣ ਬੱਚਿਆਂ ਨੇ ਕੁਛ ਵਿਖਾਉਣਾ ਸੀ ਉਹਨੂੰ, ਉਹਦੇ ਘਰ ਵੀ ਗਰੀਬੀ ਤੇ ਉੱਥੋਂ ਵੀ ਦੁਖੀ। ਤੇ ਇਹ ਸਾਰੇ ਪੰਜਾਬ ਪੰਜਾਬ ਦੇ ਗਰੀਬ ਲੋਕਾਂ ਦੇ ਹਾਲਾਤ ਆ। ਕੁਛ ਉਹਨਾਂ ਬਾਰੇ ਸੋਚ, ਇਹ ਕਰੋੜਾਂ ਰੁਪਈਆ ਉਹਨਾਂ ਵਾਸਤੇ ਸੋਚ। ਜਿਹੜਾ ਕਰੋੜਾਂ ਰੁਪਈਆ ਤੂੰ ਇੱਧਰ ਇਲੈਕਸ਼ਨਾਂ ਤੇ ਲਵਾਉਣਾ, ਜਿਮਨੀ ਚੋਣਾਂ ਤੇ, ਉਹ ਪੰਜਾਬ ਦੇ ਲੋਕਾਂ ਵਾਸਤੇ ਲਵਾ ਦੇ। ਕਿਉਂ ਸਾਡੀ ਢੂਈ ਮਾਰੀ ਤੁਰੇ ਆਉਂਦੇ ਆ? ਕਿਉਂ ਸਾਨੂੰ ਮਾਰਨ ਤੇ ਹੋਏ ਆ? ਬੇਨਤੀ ਆ, ਕੋਈ ਚਾਰ ਬੰਦੇ ਨਹੀਂ ਲੱਭਦੇ ਤਾਂ ਕੋਈ ਇੱਥੇ ਬਥੇਰੇ ਬੈਠੇ ਆ, ਲੱਭਦੇ ਕਿਉਂ ਨਹੀਂ? ਦਿਓ ਉਹਨਾਂ ਨੂੰ। ਹੁਣ ਤੁਹਾਡੇ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ ਵੀ ਤੁਹਾਡੀ ਟਿਕਟ ਕੋਈ ਲੜਨ ਨੂੰ ਤਿਆਰ ਨਹੀਂ। ਨਹੀਂ, ਤੁਹਾਡੇ ਕੋਲ ਬੰਦੇ ਬਥੇਰੇ ਆ, ਕਾਰਨ ਇਹ ਆ ਤੁਸੀਂ ਕਿਸੇ ਨੂੰ ਟਿਕਟ ਦਿੰਦੇ ਨਹੀਂ। ਕੀ ਇਸ ਟਾਈਮ ਕਰਮਜੀਤ ਅਨਮੋਲ ਸੀ? ਅਨ ਦੱਸੋ ਮੈਨੂੰ, ਗਰੀਬ ਸੀ ਕਰਮਜੀਤ ਅਨਮੋਲ? ਇਹ ਗਰੀਬ ਸੀ? ਨਹੀਂ, ਇਹ ਆਮ ਘਰਾਂ ਦੇ ਨਹੀਂ ਸੀ, ਇਹ ਤਗੜੇ ਘਰਾਂ ਦੇ ਸੀ। ਕਮੇਡੀਆਂ ਚੋਂ ਪੈਸਾ ਤੂੰ ਵੀ ਕਮਾਇਆ, ਉਹਨਾਂ ਨੇ ਵੀ ਕਮਾਇਆ। ਬਸ ਸਿਰਫ ਗੱਲਾਂ, ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ। ਤੇ ਭਗਵੰਤ ਮਾਨ ਸਿਆਂ, ਇਹ ਖਜ਼ਾਨੇ ਤੇ ਭਾਰ ਆ, ਅੱਗੋਂ ਹੁਣ ਪੰਜਾਬ ਦੇ ਲੋਕ ਸਮਝਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।